ਜਿਨਾ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ ਉਸੇ ਦੀ ਕੰਪਨੀ ਨੂੰ ਲੈ ਕੇ ਅੱਜ ਅਸੀਂ ਅੰਮ੍ਰਿਤਸਰ ਵਿਖੇ ਪਹੁੰਚੇ ਆਂ ਪਹਿਲੀ ਜਨਤਵਾ ਅਸੀਂ ਛੇਟਾ ਦੇ ਵਿੱਚ ਕੀਤੀ ਹੈ ਦੂਜੀ ਇੱਥੇ 크ਿਸਚਨ ਭਾਈਚਾਰੇ ਦੇ ਨਾਲ ਵਿਚਾਰ ਸਾਂਝੇ ਕੀਤੇ ਨੇ ਛਿਪਸਨਾ ਦਾ ਇੱਕੋ ਕਹਣਾ ਕਿ ਛਿਪਸਨਾ 'ਚ ਪਹਿਲੇ ਹੀ ਕੋਈ ਜਾਤ ਪਾਤ ਦਾ ਵਿੰਗ ਨਹੀਂ ਹੈਗਾ ਜੋ ਛਿਪਸਨਾ ਨਹੀਂ ਕਹ ਉਹ ਭਾਰਤੀ ਆ ਉਹ ਹਿੰਦੁਸਤਾਨੀ ਆ ਇੱਥੇ ਵੀ ਅਸੀਂ ਇਹੀ ਸੁਨੇਹਾ ਦਿੱਤਾ ਕਿ ਜਾਤ ਪਾਤ ਥੋੜੋ ਛਿਪਸਨਾ ਦੇ ਨਾਤਾ ਜੋੜੋ ਕਿ Shiv Sena ਦੇ ਇਤਿਜਾਦਵਾਦ ਦਾ ਕੋਈ ਮਤਲਬ ਨਹੀਂ ਤਰਮ ਆਪਣਾ ਆਪਣਾ ਲੇਕਿਨ ਦੇਸ਼ ਔਰ ਸਮਾਜ ਦੀ ਰੱਖਿਆ ਦੇ ਲਈ ਸਾਨੂੰ ਇੱਕ ਝੰਡੇ ਥੱਲੇ ਰਹਿਣਾ ਚਾਹੀਦਾ ਉਹਦੇ ਲਈ Shiv Sena ਤੋਂ ਵਧੀਆ ਕੋਈ ਝੰਡਾ ਨਹੀਂ ਹੈ ਅਸੀਂ ਆਪਣੇ ਉਮੀਦਵਾਰ ਹਮਦਰ ਸਰਪ ਰਜਿੰਦਰ ਸ਼ਰਮਾ ਜੀ ਲਈ ਇਸਾਈ ਭਾਈਚਾਰੇ ਤੋਂ ਸਮਰਥਨ ਮੰਗਿਆ ਸੀ ਉਹਨਾਂ ਨੇ ਬੜੀ ਗੰਤੀ ਦੇ ਵਿੱਚ ਅਸੀਂ ਦੇਖਿਆ ਕਿ ਇਕੱਠੇ ਹੋ ਕੇ ਅੱਜ Shiv Sena ਨੂੰ ਇਸਾਈ ਭਾਈਚਾਰੇ ਨੇ समर्थन ਕੀਤਾ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਦੂਜਾ ਸਾਰੀਆਂ ਪਾਰਟੀਆਂ ਨੇ ਚਾਹੇ ਕਾਂਗਰਸ ਅਕਾਲੀ ਭਾਜਪਾ ਜਿੰਨੀਆਂ ਆਮ ਆਦਮੀ ਪਾਰਟੀਆਂ ਵਿੱਚ ਸਭ ਨੇ 1984 ਸਿੱਖ ਕਤਲੇਆਮ ਜੋ ਪੂਰੇ ਹਿੰਦੁਸਤਾਨ ਚੰਦਰਾ ਕੰਪੀ ਦੀ ਮਹੱਤਵਤਾਤ ਹੋਇਆ ਸੀ ਉਹਦੇ ਜੋਸ਼ੀਆਂ ਨੂੰ ਕੋਈ ਵੀ ਸਜ਼ਾ ਨਹੀਂ ਦੇਵਾ ਸਕਿਆ ਲੇਕਿਨ ਮੈਂ ਤੁਹਾਨੂੰ ਵਾਦਾ ਕਰਦਾ ਕਿ ਜੇ ਥੱਲੇ ਐਮਪੀ ਪੰਜਾਬ ਤੋਂ ਜਿੱਤ ਕੇ ਜਾਣਗੇ ਤਾਂ ਸ਼ਿਵ ਤਨੋਦ ਦੇ ਐਮਪੀ 1984 ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾ ਜ਼ਰੂਰ ਦਿਵਾ ਕੇ ਹਟਾਂਗੇ ਕਹਿੰਦਾ ਉਹਦੇ ਲਈ ਸਾਨੂੰ ਜਿੰਨੀ ਮਰਜ਼ੀ ਆਵਾਜ਼ ਚੱਕਣੀ ਪਵੇ ਪੰਜਾਬ ਦੇ ਆਤਵਾਦ ਪੀੜਤਾਂ ਨੂੰ ਵੀ ਮੁਆਵਜ਼ਾ ਦਿਵਾਵਾਂਗੇ ਜਿਹੜਾ ਨਾਨਾ ਉਡੀ ਯੋਗ ਨੇ 781 ਕਰੋੜ ਜਾਰੀ ਕੀਤਾ ਸੀਗਾ ਅਸੀਂ ਕਹਿੰਦੇ ਆ ਕਿ ਪੰਜਾਬ ਦੇ ਜਿਹੜੇ ਅਤਨਕਵਾਦੀ ਦੋਸ਼ੀ ਨੇ ਉਹ ਵੀ ਕਾਂਗਰਸ ਨੂੰ ਅਸੀਂ ਜੰਨੀ ਗਿੰਦੇ ਆ ਸਿੱਖ ਕਤਲੇਆਮ ਦਾ ਦੋਸ਼ੀ ਵੀ ਅਸੀਂ ਕਾਂਗਰਸ ਨੂੰ ਗਿੰਦੇ ਆ ਇਸ ਲਈ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਉਸ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾਦਵਾਨ ਦੇ ਲਈ ਛੇਤਨਾ ਪੂਰੀ ਤਰ੍ਹਾਂ ਅੱਗੇ ਆਊਗੀ ਗੁਰੂ ਗ੍ਰੰਥ ਸਾਹਿਬ ਦੀ ਜਿੰਨੀ ਬੇਅਦਬੀ ਪੰਜਾਬ ਦੇ ਵਿੱਚ ਹੋਈ ਹੈ ਉਸ ਨੂੰ ਕੋਈ ਵੀ ਸਰਕਾਰ ਕੋਈ ਵੀ ਪਾਰਟੀ ਸਜ਼ਾ ਨਹੀਂ ਦਿਵਾ ਸਕੀ ਤੁਸੀਂ ਸ਼ਿਵਤਨਾ ਨੂੰ ਤਾਕਤਵਰ ਬਣਾਓ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਵੀ ਸਜ਼ਾ ਸ਼ਿਵਤਨਾ ਦਿਵਾਊਗੀ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਵੀ ਸਜ਼ਾ ਸ਼ਿਵਤਨਾ ਦਿਵਾਊਗੀ ਮਹਾਰਾਸ਼ਟਰ ਵਿੱਚ ਬਹੁਤ ਤਾਕਤਵਰ ਸੰਗਠਨ ਪਰ ਪੰਜਾਬ ਅੰਦਰ ਇਹਨਾਂ ਤਾਕਤਵਰ ਨਹੀਂ ਹੈਗਾ ਫਟੋ-ਫਟ ਡੇਢ ਦਰਜਨ ਸੀਐਸਨਾ ਜਿਹੜੀਆਂ ਬਣੀਆਂ ਹੋਈਆਂ ਨੇ ਆਪੋ ਆਪਣੀਆਂ ਗੱਲਾਂ ਕਰਦੇ ਨੇ ਇੱਕ ਛਿੰਡ ਚਲੇ ਆਪਸ ਵਿੱਚ ਨਹੀਂ ਹੁੰਦੇ ਪੰਜਾਬ ਦੇ ਵਿੱਚ शिवसेनाਾਂ ਜਿਹੜੀਆਂ ਜ਼ਿਆਦਾ ਬਣੀਆਂ ਉਹਦੀ ਵਜ੍ਹਾ ਸਰਕਾਰ ਦੀਆਂ ਗਲਤ ਪਾਲਿਸਿਜ਼ ਨੇ ਕਿ ਸਰਕਾਰ ਜਿਹੜਾ शिवसेना ਬਣਾਉਂਦਾ ਉਹਨੂੰ ਚਾਕੇ ਸੁਰੱਖਿਆ ਦੇ ਦਿੰਦੀ ਹੈ ਗਨਮੈਨ ਲੈਣ ਦੇ ਲਈ ਲੋਕਾਂ ਨੇ ਅਲੱਗ-ਅਲੱਗ शिवसेना ਬਣਾ ਰੱਖੀਆਂ ਜਦਕਿ ਸੁਪਰੀਮ ਕੋਰਟ ਤੋਂ ਆਲ ਇੰਡੀਆ ਇਲੈਕਸ਼ਨ ਕਮਿਸ਼ਨ ਤੋਂ ਸਿਰਪ੍ਰਿਕ ਕੋਸ਼ਿਸ਼ ਹਨ ਜਿਹਦੇ ਪ੍ਰਦਾਨ ਸਾਡੇ ਸੀਐਮ ਕਾ ਮਹਾਰਾਸ਼ਟਰ ਦੇ ਮੁੱਖ ਮੰਤਰੀ ਇੱਕਨਾ ਚਿੰਦੇ ਜੀ ਨੇ ਔਰ ਕੋਈ ਚਿੰਤਨਾ ਇਲੈਕਸ਼ਨ ਕਮਿਸ਼ਨ ਤੋਂ ਸੁਪਰੀਮ ਕੋਰਟ ਤੋਂ ਕਿਸ ਕਿਸੇ ਸੁਸਾਇਟੀ ਐਚ ਜੋ ਵੀ ਰਜਿਸਟਰ ਨਹੀਂ ਹੈ ਇਹ ਪੰਜਾਬ ਸਰਕਾਰ ਨੂੰ ਚਾਹੀਦਾ ਵੀ ਜਿਹੜੀਆਂ ਚਿੰਤਨਾ ਰਜਿਸਟਰ ਨਹੀਂ ਹੈ ਉਹਨਾਂ ਦੇ ਗਨਵਨ ਵਾਪਸ ਲਵੇ ਸੰਗਠਨ ਮੰਤਰੀ ਪੰਜਾਬ ਖੇਸਾਨਾ ਛੱਦੇ ਤੋਂ ਔਰ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਜੋ ਮੈਨੂੰ ਮੇਰੀ ਪਾਰਟੀ ਨੇ ਮੇਰੇ ਪੰਜਾਬ ਦੇ ਸੁਪਰੀਮੋ ਸ਼੍ਰੀ ਹਰੀ ਸਿੰਘਲਾ ਜੀ ਨੇ ਮੇਰੀ ਜ਼ਿੰਮੇਵਾਰੀ ਲਈ ਆ ਸਭ ਤੋਂ ਪਹਿਲਾਂ ਤੇ ਮੈਂ ਆਪਣੀ ਸਮੁੱਚੀ ਟੀਮ ਦਾ ਧੰਨਵਾਦੀ ਹਾਂ ਸ਼੍ਰੀ ਇਕਨਾਥ ਛਿੰਦੇ ਜੀ ਸਾਡੇ शिवसेना ਦੇ ਪ੍ਰਮੁੱਖ ਮਹਾਰਾਸ਼ਟਰ ਦੇ ਮੁੱਖ ਮੰਤਰੀ ਔਰ ਸਾਡੇ ਕੈਪਟਨ ਅਭਜੀਤ ਜੀ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਔਰ ਹੋਰ ਵੀ ਮਹਾਨ ਹਸਤੀਆਂ ਜਿਨ੍ਹਾਂ ਵੀ ਮੇਰੇ ਨਾਲ ਜੁੜੀਆਂ ਨੇ ਉਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ ਔਰ ਰਹੀ ਗੱਲ ਮੁੱਦਿਆਂ ਦੀ ਕਿ ਸਭ ਤੋਂ ਪਹਿਲਾਂ ਜਿਆਦਾ ਮੈਂ ਪੰਜਾਬ ਦੇ ਕੀ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਦੀ ਨਗਰੀ ਆਏ ਜਿੰਨਾ ਵੀ ਮੀਡੀਆ ਬੈਠਾ ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸ਼ੁਰੂ ਤੋਂ ਮੈਨੂੰ ਬਹੁਤ ਪਿਆਰ ਕੀਤਾ ਔਰ ਹਮੇਸ਼ਾ ਹੀ ਹਰ ਤਰ੍ਹਾਂ ਦੀ ਮੇਰੀ ਇਹਨਾਂ ਇੰਟਰਵਿਊ ਕੀਤੀ ਔਰ ਆਪਾਂ ਹਮੇਸ਼ਾ ਹੀ ਇਹਨਾਂ ਦੇ ਨਾਲ ਚੱਲੇ ਔਰ ਸਭ ਤੋਂ ਪਹਿਲੀ ਜਿਹੜੀ ਮੈਂ ਗੱਲ ਕਰ ਰਿਹਾ ਕਿ ਜੋ ਇਸ ਵੇਲੇ ਹਾਲਾਤ ਚੱਲਦੇ ਨੇ ਪੰਜਾਬ ਦੀ ਮੌਜੂਦਾ ਸਰਕਾਰ ਦੇ ਤੇ ਪੰਜਾਬ ਦੇ ਵਿੱਚ ਕੀ ਗੱਲ ਪੰਜਾਬ ਦਾ ਨੌਜਵਾਨ ਹੈ ਨਹੀਂ ਕਿ ਬਾਹਰ ਦੀਆਂ ਸਟੇਟਾਂ ਦੇ ਵਿੱਚੋਂ ਰਾਜਸਥਾਨ ਚੋਂ ਹਰਿਆਣੇ ਤੋਂ ਹੋਰ ਕਿਹ ਸਟੇਟਾਂ ਤੋਂ ਲਿਆ ਕੇ ਗਵਰਨਮੈਂਟ ਨੌਕਰੀਆਂ ਦੇ ਰਹੇ ਨੇ ਪੰਜਾਬ ਦਾ ਨੌਜਵਾਨ ਬਹੁਤ ਵੇਲਾ ਫਿਰੰਡਿਆ ਇਹੋ ਹੀ ਕਾਰਨ ਆ ਕਿ ਪੰਜਾਬ ਦੀ ਨੌਜਵਾਨੀ ਜਿਹੜੀ ਆ ਉਹ ਖਤਮ ਹੁੰਦੀ ਜਾ ਰਹੀ ਆ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਬਾਹਰ ਦੀਆਂ ਸਟੇਟਾਂ ਤੋਂ ਫੁੱਸਤ ਨਹੀਂ ਮਿਲਦੀ ਕਿ ਪੰਜਾਬ ਦੀ ਜਿਹੜੀ ਆ ਕੋਈ ਸਮੱਸਿਆ ਉਹਨੂੰ ਕੋਈ ਹੱਲ ਕਰ ਸਕਣ ਨਸ਼ੇ ਦਾ ਵੇਖੋ ਜਿੱਥੇ 100 ਗ੍ਰਾਮ ਵਿਕਦਾ ਸੀ ਹੁਣ ਕਿਲੋ ਵਿਕਣਾ ਸ਼ੁਰੂ ਹੋ ਗਿਆ ਕੋਈ ਕਿਸੇ ਨੂੰ ਪੁੱਛ ਗਏ ਨਹੀਂ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ ਜੀ ਫਰਮਾਇ ਜੀ ਚਾਰੋਂ ਉਮੀਦਵਾਰ ਹੋਰ ਵੀ ਨੇ ਅਮਰ ਸਭ ਤੋਂ ਜੀ ਨੇ ਜੀ ਨਾਕਾ ਭਕਤੀ ਵੀ ਨੇ ਤੇ ਮੰਤਰੀ ਮੌਜੂਦਾ ਵੀ ਨੇ ਕੁਛ ਹੀ ਕਿਸੇ ਸਟੈਂਡ ਕਰ ਹੋਇਆ ਹੈ ਵੇਖੋ ਜੀ ਠੀਕ ਹੈ ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹੈ ਜੀ ਕਿ ਕਾਂਗਰਸ ਤੋਂ ਵੀ ਉਮੀਦਵਾਰ ਖੜੇ ਨੇ ਆਮ ਆਦਮੀ ਪਾਰਟੀ ਦੇ ਖੜੇ ਨੇ ਬੀਜੇਪੀ ਦੇ ਖੜੇ ਨੇ ਉਹ ਸਾਰਿਆਂ ਨੂੰ ਪਤਾ ਕਿ ਜੋ ਕੁਛ ਐਵੇਂ ਹਾਲਾਤ ਚੱਲ ਰਹੇ ਆ ਕਿ ਜਦੋਂ ਵੀ ਕੋਈ ਬੀਜੇਪੀ ਦਾ ਕੈਂਡੀਡੇਟ ਡੇਅ ਬੈਸ ਹੋਵੇ ਤੇ ਪੁਲਿਸ ਤੇ ਮੁਲਾਜ਼ਮ ਲੈ ਕੇ ਟਿੱਕਾ ਦੇ ਵਿੱਚ ਜਾਂਦੇ ਆ ਜੇ ਇਹਨਾਂ ਕੋਈ ਚੰਗੇ ਕੰਮ ਕੀਤੇ ਹੁੰਦੇ ਤੇ ਅੱਜ ਇਹ 150 ਤੋਂ 200 ਬੰਦਾ ਮੁਲਾਜ਼ਮ ਲੈ ਕੇ ਨਾ ਜਾਂਦੇ ਪਿੰਡਾਂ ਦੇ ਵਿੱਚ ਵੋਟ ਮੰਗਣ ਦੋ ਵੋਟਾਂ ਮੰਗ ਲਈਆਂ ਤੇ 150 ਬੰਦਾ ਨਾਲ ਮੁਲਾਜ਼ਮ ਇਹਨਾਂ ਫਾਇਲ ਆਇਆ ਹੁੰਦਾ ਰਹੀ ਗੱਲ ਪੰਜਾਬ ਦੇ ਮੌਜੂਦਾ ਸਰਕਾਰ ਦੇ ਮੰਤਰੀਆਂ ਦੀ ਜੇ ਇਹਨਾਂ ਨੇ ਬੜੇ ਵਧੀਆ ਪੰਜਾਬ ਲਈ ਕੋ ਕੰਮ ਕੀਤੇ ਹੁੰਦੇ ਤੇ ਅੱਜ ਇਹਨਾਂ ਦੇ ਆਪਣੇ ਐਮਐਲਏ ਜਿਹੜੇ ਸੀ ਉਹ ਕੈਂਡੀਡੇਟ ਨਾ ਹੁੰਦੇ ਕੋਈ ਚੰਗੇ ਇਹਨਾਂ ਨੂੰ ਕੈਂਡੀਡੇਟ ਹੋਰ ਵੀ ਮਿਲ ਜਾਂਦੇ ਇਹਨਾਂ ਨੇ ਖਾਣਾ ਪੂਰਤੀ ਪੂਰੀ ਕੀਤੀ ਆ ਕਿ ਅਸੀਂ ਆਪਣੇ ਕੈਂਡੀਡੇਟ ਖੜੇ ਕਰ ਦਿੱਤੇ ਜੀ